ਅਸੀਂ ਰਾਤ ਨੂੰ ਸੁੱਤੇ ਪਏ ਤੀ, ਦੋ ਮੇਰੀ ਘਰ ਵਾਲੀ, ਦੋਨੇ ਜਵਾਕ ਜੀ, ਅਤੇ ਸਵੇਰੇ ਪੌਣੇ ਕੁ ਪੰਜ ਦਾ ਟਾਈਮ ਸੀਗਾ ਜੀ, ਇੱਕੋ ਲਖਤ ਛੱਤ ਪਾੜ ਕੇ ਸਾਡੇ ਉੱਤੇ ਮਲਬਾ ਡਿੱਗ ਗਿਆ ਜੀ।
ਇਹਨੇ ਮੁੰਡੇ ਨੇ ਆ ਇੱਕ ਮੁੰਡਾ ਹੋਰ ਪਿਆ ਤੀ ਉਹਨਾਂ ਨੇ। ਫਿਰ ਅਸੀਂ ਚੀਂਗ ਚਿੰਘਾੜਾ ਪਾ ਕੇ ਅਸੀਂ ਜੀ ਲੋਕ ਇਕੱਠੇ ਕਰੇ ਵੀ ਆਪਦੇ ਇਕੱਲੇ ਦਾ ਵੱਸ ਦਾ ਕੰਮ ਤਾਂ ਹੈ ਨਹੀਂ।
ਤੇ ਪ- ਜੇਕਰ ਗੱਲ ਕੀਤੀ ਜਾਵੇ, ਪਤਾ ਲੱਗਿਆ ਕਿ ਇਸ ਹਾਦਸੇ ਦੇ ਵਿੱਚ ਤੁਹਾਡੀ ਘਰਵਾਲੀ ਫੱਟੜ ਹੋ ਗਈ ਹੈ।
ਹਾਂਜੀ ਸਰ, ਉਹਨਾਂ ਦੀ ਘਰ ਵਾਲੀ ਮੇਰੀ ਫੱਟੜ ਹੋ ਗਈ ਜੀ, ਉਹਨਾਂ ਦੇ ਚੂਲੇ 'ਤੇ ਸੱਟ ਲੱਗੀ ਜੀ।
ਦੀਂਦੇ ਨਹੀਂ ਤੀ ਬੱਚੇ, ਨਾ ਇਹਦੇ ਘਰ ਵਾਲੀ ਦਿੰਦੀ ਤੀ, ਮੇਰੇ ਨੂੰਹ ਦਿੰਦੀ ਤੀ, ਨਾ ਮੇਰੇ ਪੋਤਾ ਪੋਤੀ ਦਿੰਦੇ ਤੀ ਵੀ ਕਿੱਥੇ ਪਏ ਨੇ, ਕਿੱਥੇ ਨਾ ਪਏ ਨੇ।
ਲਿਵਿੰਗ ਇੰਡੀਆ ਲਗਾਤਾਰ ਉ- ਉੱਥੇ ਤੱਕ ਪਹੁੰਚ ਕਰਦਾ ਜਿੱਥੇ ਤੱਕ ਨਾ ਕੋਈ ਸਮਾਜ ਸੇਵੀ ਅਤੇ ਨਾ ਹੀ ਸਰਕਾਰਾਂ ਪਹੁੰਚਦੀਆਂ ਨੇ। ਅਸੀਂ ਸੰਗਰੂਰ ਦੇ ਪਿੰਡ ਸਿਵਿਆਂ ਦੇ ਵਿੱਚ ਖੜੇ ਹਾਂ। ਬੇਸ਼ੱਕ ਲਗਾਤਾਰ ਉੱਤਰ ਭਾਰਤ ਨੇ Punjab ਦੇ ਵਿੱਚ ਗਰਮੀ ਪੈ ਰਹੀ ਸੀ, ਪਰ ਉਸ ਤੋਂ ਗਰਮੀ ਤੋਂ ਰਾਹਤ ਦੇ ਲਈ ਇੰਦਰ ਦੇਵਤਾ ਪ੍ਰਸੰਨ ਹੋਏ ਅਤੇ ਪਿਛਲੇ ਦਿਨੀ ਪੂਰੇ Punjab ਦੇ ਵਿੱਚ ਮੀਂਹ ਵੇਖਣ ਨੂੰ ਮਿਲਿਆ, ਜਿਸ ਦੇ ਨਾਲ ਗਰਮੀ ਤੋਂ ਤਾਂ ਰਾਹਤ ਮਿਲ ਗਈ, ਪਰ ਜੇਕਰ ਸਿਵਿਆਂ 'ਚ ਇਸ ਪਰਿਵਾਰ ਦੀ ਗੱਲ ਕੀਤੀ ਜਾਵੇ ਤਾਂ ਮੀਂਹ ਆਫਤ ਲੈ ਕੇ ਆਇਆ। ਮੀਂਹ ਤੋਂ ਦੂਸਰੇ ਦਿਨ ਸਵੇਰੇ ਪੌਣੇ ਪੰਜ ਵਜੇ ਦਾ ਸਮਾਂ ਦੱਸਿਆ ਜਾ ਰਿਹਾ, ਜਦੋਂ ਪਰਿਵਾਰ ਸੁੱਤਾ ਪਿਆ ਸੀ, ਇਸ ਕਮਰੇ ਦੇ ਵਿੱਚ ਸੁੱਤਾ ਪਿਆ ਸੀ। ਤੁਸੀਂ ਹਾਲਾਤ ਵੇਖ ਸਕਦੇ ਹੋ ਕਿ ਕਮਰੇ ਦੇ ਕੀ ਹਾਲਾਤ ਨੇ। ਜੇਕਰ ਨਾ ਦਸੀਏ ਤਾਂ ਜੋ ਦੇਖਣ ਵਾਲੇ ਨੇ ਉਹ ਆਖਣਗੇ ਕਿ ਪੂਰੇ ਦਾ ਪੂਰਾ ਪਰਿਵਾਰ ਇਸ ਮਲਬੇ ਦੇ ਥੱਲੇ ਆ ਕੇ ਹੋ ਸਕਦਾ ਕਿ ਇਸ ਦੁਨੀਆ ਨੂੰ ਅਲਵਿਦਾ ਕਹਿ ਗਿਆ ਹੋਵੇ। ਪਰ ਜਦੋਂ ਇਸ ਕਮਰੇ ਦਾ ਜੋ ਡਾਟਾ ਸੀ, ਲੈਂਟਰ ਪਾਇਆ ਹੋਇਆ ਸੀ, ਅਚਾਨਕ ਸਵੇਰੇ ਪੌਣੇ ਕੁ ਪੰਜ ਵਜੇ ਗਿਰਦਾ ਅਤੇ ਜੋ ਇੱਕ ਔਰਤ, ਦੋ ਬੱਚੇ ਤੇ ਦੋ ਨੌਜਵਾਨ ਇਸ ਜਗ੍ਹਾ ਦੇ ਉੱਤੇ ਸੁੱਤੇ ਹੁੰਦੇ ਨੇ, ਤਾਂ ਜਦੋਂ ਲੈਂਟਰ ਭਾਰੀ ਉਹਨਾਂ ਦੇ ਛ- ਛਾਤੀ ਉੱਤੇ ਗਿਰਦਾ ਤੇ ਬੱਚਿਆਂ ਉੱਤੇ ਗਿਰਦਾ, ਮਿੱਟੀ ਗਿਰਦੀ ਆ, ਤਾਂ ਚੀਂਗ ਚੰਘਿਆੜਾ ਪੈ ਜਾਂਦਾ। ਦੱਸਿਆ ਜਾ ਰਿਹਾ ਕਿ ਰੌਲਾ ਪੈਣ ਉਪਰੰਤ ਜੋ ਪਿੰਡ ਵਾਸੀ ਨੇ ਰੌਲਾ ਸੁਣ ਕੇ ਇਸ ਘਰ ਦੇ ਵਿੱਚ ਆਉਂਦੇ ਨੇ ਅਤੇ ਇਸ ਦਰਵਾਜ਼ੇ ਨੂੰ ਇਸ ਦਰਵਾਜ਼ੇ ਨੂੰ ਤੋੜ ਦਿੱਤਾ ਜਾਂਦਾ, ਕਿਉਂਕਿ ਅੰਦਰੋਂ ਬੰਦ ਸੀ। ਦਰਵਾਜ਼ਾ ਤੋੜ ਕੇ ਜੋ ਅੰਦਰ ਪਏ ਸੀ ਸੁੱਤੇ, ਜੇ ਜੋ ਮਲਬੇ ਨੀਚੇ ਦੱਬ ਗਏ ਸੀ, ਉਹਨਾਂ ਨੂੰ ਕੱਢਿਆ ਗਿਆ ਅਤੇ ਉਹਨਾਂ ਦੀਆਂ ਜਾਨਾਂ ਬਚਾਈਆਂ ਗਈਆਂ। ਇਸ ਦੇ ਵਿੱਚ ਦੱਸਿਆ ਜਾ ਰਿਹਾ ਕਿ ਇੱਕ ਔਰਤ ਜੋ ਕਿ ਬੁਰੀ ਤਰ੍ਹਾਂ ਜ਼ਖਮੀ ਹੋ ਗਈ, ਜਿਸ ਨੂੰ ਰਜਿੰਦਰਾ ਹਸਪੀਟਲ ਪਟਿਆਲਾ ਵਿਖੇ ਜੇਰੇ ਇਲਾਜ ਆ। ਸਾਡੇ ਨਾਲ ਪਰਿਵਾਰਕ ਮੈਂਬਰ ਵੀ ਮੌਜੂਦ ਨੇ, ਉਹਨਾਂ ਨਾਲ ਗੱਲ ਕਰ ਲੈਂਦੇ ਆ। ਕੀ ਨਾਮ ਵੀਰੇ?
ਸੰਦੀਪ ਸਿੰਘ ਸਰ ਜੀ।
ਅ, ਸੰਦੀਪ, ਕੀ ਕੰਮ ਕਰਦੇ?
ਮੈਂ ਇਸ ਫੈਕਟਰੀ 'ਚ ਲੱਗਿਆ ਹੋਇਆ ਜੀ।
ਅ, ਸੰਦੀਪ, ਕਦੋਂ ਦੀ ਘਟਨਾ, ਕੀ ਵਾਪਰਿਆ ਸੀ ਉਸ ਦਿਨ?
ਅਸੀਂ ਰਾਤ ਨੂੰ ਸੁੱਤੇ ਪਏ ਤੀ, ਦੋ ਮੇਰੀ ਘਰ ਵਾਲੀ, ਦੋਨੇ ਜਵਾਕ ਜੀ, ਤੇ ਸਵੇਰੇ ਪੌਣੇ ਕੁ ਪੰਜ ਦਾ ਟਾਈਮ ਸੀਗਾ ਜੀ, ਇੱਕੋ ਲਖਤ ਛੱਤ ਪਾੜ ਕੇ ਸਾਡੇ ਉੱਤੇ ਮਲਬਾ ਡਿੱਗ ਗਿਆ ਜੀ ਤੇ ਸਾਨੂੰ ਦੱਬਿਆ ਗਿਆ। ਇੱਕ ਨਾਲ ਮਾਸੀ ਦਾ ਮੁੰਡਾ ਪਿਆ ਸੀਗਾ ਜੀ, ਤੇ ਮਾਸੀ ਦਾ ਮੁੰਡਾ ਪਿਆ ਤੀ ਤੇ ਉਹਨੇ ਉੱਠ ਕੇ ਇੱਕ ਪੱਥਰ ਮੇਰੇ ਉੱਤੋਂ ਪਰਾਂ ਕਰਿਆ, ਦੂਜਾ ਚੱਕਿਆ ਗਿਆ, ਉਹ ਤੋਂ ਚੱਕਿਆ ਨਹੀਂ ਗਿਆ। ਫਿਰ ਉਹਨੇ ਦਰਵਾਜ਼ਾ ਖੋਲ੍ਹਿਆ, ਦਰਵਾਜ਼ਾ ਤੋੜਿਆ ਅੰਦਰੋਂ ਬਾਹਰੋਂ ਹੀ, ਫਿਰ ਤੋੜ ਕੇ ਸਾਨੂੰ ਸਾਰੇ ਪਰਿਵਾਰ ਨੂੰ ਦੋਨੇ ਕੁ- ਮੁੰਡਾ ਕੁੜੀ ਤੇ ਮੇਰੀ ਘਰ ਵਾਲੀ ਨੂੰ ਕੱਢ ਕੇ ਸਿਵਲ ਹਸਪੀਟਲ ਸੰਗਰੂਰ ਲੈ ਕੇ ਗਏ ਜੀ।
ਤੁਸੀਂ ਸੁੱਤੇ ਪਏ ਸੀ ਉਸ ਸਮੇਂ ਜਦੋਂ ਭਾਣਾ ਵਾਪਰਿਆ?
ਸੁੱਤੇ ਪਏ ਤੀ, ਜਦੋਂ ਉੱਤੇ ਵਜਨ ਆ ਕੇ ਡਿੱਗਿਆ ਉਦੋਂ ਪਤਾ ਲੱਗਿਆ ਸਰ ਵੀ ਆਹ ਕੀ ਹੋ ਗਿਆ ਜੀ, ਵੀ ਪਤਾ ਹੀ ਨਹੀਂ ਲੱਗ ਰਿਹਾ ਵੀ ਕੀ ਹੋ ਗਿਆ ਕੀ ਨਾ ਜੀ। ਜਦੋਂ ਦੇਖਿਆ ਵੀ ਚੌਲਾ ਵੀ ਹਨੇਰਾ ਹੋ ਗਿਆ ਤੇ ਇੱਕੋ ਲਖਤ ਪਤਾ ਮਾਸੀ ਦਾ ਮੁੰਡੇ ਨੇ ਹੱਕ ਜਗਾਇਆ, ਕਹਿੰਦਾ ਠੀਕ ਆ। ਉਹਨੇ ਸਾਹ ਬੰਦ ਤੀ ਮੇਰਾ ਮੁੰਡੇ ਦਾ ਜੀ, ਉਹਨੇ ਮਾੜਾ ਮੋਟਾ ਸਾਹ ਉਹ ਕਰਕੇ ਹੀ ਫਿਰ ਸਹੀ ਵੀ ਉਦੋਂ ਬਾਅਦ ਚ ਪਿੰਡ ਵਾਲੇ ਆ ਗਏ, ਉਹਨਾਂ ਨੇ ਸਾਰਿਆਂ ਨੇ ਫਟਾਫਟ ਕੱਢਿਆ ਜੀ।
ਯਾਨੀ ਕਿ ਮਾਸੀ ਦੇ ਮੁੰਡੇ ਨੂੰ ਸ਼ਾਇਦ ਇਸ ਲਈ ਬਚ ਗਿਆ ਕਿ ਦੂਸਰੇ ਪਾਸੇ ਪਿਆ ਸੀ, ਨਾਲ ਹੀ ਪਿਆ ਸੀ, ਪਰ ਮੰਜੇ ਤੇ ਪਿਆ ਸੀ।
ਹਾਂਜੀ ਹਾਂਜੀ ਸਰ, ਉਹ ਦੂਜੇ ਪਾਸੇ ਮੰਜੇ ਤੇ ਪਿਆ ਤੀ, ਉਹ ਵਾਲਾ ਲੈ ਡਾਟ ਡਿੱਗੀ ਨਹੀਂ ਸਰ, ਉਹ ਉੱਪਰ ਹੀ ਖੜੀ ਰਹਿ ਗਈ, ਸਾਡੇ ਵਾਲੀ ਸਾਰੀ ਡਿੱਗ ਗਈ।
ਤੇ ਜੇਕਰ ਗੱਲ ਕੀਤੀ ਜਾਵੇ, ਪਤਾ ਲੱਗਿਆ ਕਿ ਇਸ ਹਾਦਸੇ ਦੇ ਵਿੱਚ ਤੁਹਾਡੀ ਘਰ ਵਾਲੀ ਫੱਟੜ ਹੋ ਗਈ ਹੈ।
ਹਾਂਜੀ ਸਰ, ਉਹਨਾਂ ਦੀ ਘਰ ਵਾਲੀ ਮੇਰੀ ਫੱਟੜ ਹੋ ਗਈ ਜੀ, ਉਹਨਾਂ ਦੇ ਚੂਲੇ ਤੇ ਸੱਟ ਲੱਗੀ ਜੀ, ਚੂਲਾ ਕਰੈਕ ਹੋ ਗਿਆ ਜੀ।
ਹੁਣ ਕੀ ਮਦਦ ਦੀ ਗੁਹਾਰ ਕਰਦੇ?
ਸਰ ਇਹੀ ਆ ਵੀ ਘਰ ਵਾਲੀ ਦਾ ਇਲਾਜ ਕਰਵਾਇਆ ਜਾਵੇ ਤੇ ਆ ਸਰ ਛੱਤ ਨੂੰ ਮਾੜਾ ਮੋਟਾ ਸਰਕਾਰ ਚਾਹੇ ਤਾਂ ਵੀ ਇਹਨੂੰ ਲੋਟ ਕਰਵਾ ਕੇ ਕੋਈ ਮਦਦ ਕਰੇ, ਮੇਰੀ ਸਹਾਇਤਾ ਕਰੇ ਜੀ ਇਹੀ।
ਜੀ ਬਿਲਕੁਲ, ਸੰਦੀਪ ਦਾ ਕਹਿਣਾ ਕਿ ਸੁੱਤੇ ਪਏ ਪਰਿਵਾਰ ਸੀ, ਅਚਾਨਕ ਸਵੇਰੇ ਛੱਤ ਗਿਰਦੀ ਆ। ਗਿਣਮਤ ਇਹ ਰਹੀ ਕਿ ਇਸ ਹਾਦਸੇ ਦੇ ਵਿੱਚ ਜਾਨੀ ਨੁਕਸਾਨ ਨਹੀਂ ਹੋਇਆ। ਇਹਨਾਂ ਦੀ ਜੋ ਸੰਦੀਪ ਦੀ ਘਰਵਾਲੀ ਸੀ ਉਹ ਬੁਰੀ ਤਰ੍ਹਾਂ ਫੱਟੜ ਹੋ ਗਈ, ਜਿਸ ਜੋ ਪਟਿਆਲਾ ਦੇ ਰਜਿੰਦਰਾ ਹਸਪਤਾਲ ਦੇ ਵਿੱਚ ਜੇਰੇ ਇਲਾਜ ਆ। ਮਾਤਾ ਜੀ ਬੈਠੇ, ਉਹਨਾਂ ਨਾਲ ਗੱਲ ਕਰ ਲੈਣ। ਕੀ ਨਾਮ ਮਾਤਾ?
ਜਸਵੀਰ ਕੌਰ ਹੈ।
ਜਸਵੀਰ ਕੌਰ, ਜਦੋਂ ਪਤਾ ਲੱਗਿਆ ਤੁਸੀਂ ਕਿ ਕਿਸ ਕਿੱਥੇ ਸੀ ਉਸ ਸਮੇਂ ਤੇ ਕਿਹੋ ਜਿਹਾ ਮਾਹੌਲ, ਅਫੜਾ ਤਫੜੀ ਵਾਲਾ, ਚੀਕ ਚਿੰਘਾੜੇ ਵਾਲਾ ਮਾਹੌਲ ਬਣ ਗਿਆ ਹੋਵੇ?
ਹਾਂ ਜੀ, ਆਹ ਅਸੀਂ ਬਾਹਰ ਪਏ ਤੀ, ਜਦੋਂ ਖੜਕਾ ਹੋਇਆ ਸਾਨੂੰ ਉਦੋਂ ਪਤਾ ਲੱਗਿਆ। ਸਾਹ ਤਾਂ ਇਹਨਾਂ ਦਾ ਨਿਕਲਿਆ ਨਹੀਂ ਜੀ, ਇਹਨਾਂ ਸਾਹ ਨਹੀਂ ਤੀ ਨਿਕਲਿਆ ਹੈਗਾ, ਸਾਨੂੰ ਸੱਤ ਗਿਰਦੀ ਦਾ ਬਸ ਪਤਾ ਲੱਗਿਆ। ਬਸ ਉਦੋਂ ਚੀਂਗ ਚਿੰਘਾੜਾ ਪੈ ਤਾ ਪਾਤਾ ਮੇਰੀ ਕੁੜੀ ਨੇ, ਇਹਨੇ ਮੁੰਡੇ ਨੇ, ਆ ਇੱਕ ਮੁੰਡਾ ਹੋਰ ਪਿਆ ਤੀ ਉਹਨਾਂ ਨੇ। ਫਿਰ ਅਸੀਂ ਚੀਂਗ ਚਿੰਘਾੜਾ ਪਾ ਕੇ ਅਸੀਂ ਜੀ ਲੋਕ ਇਕੱਠੇ ਕਰੇ ਵੀ ਆਪਦੇ ਇਕੱਲੇ ਦਾ ਬਸ ਦਾ ਕੰਮ ਤਾਂ ਹੈ ਨਹੀਂ। ਫਿਰ ਚੀਂਗ ਚਿੰਘਾੜਾ ਪਾ ਕੇ ਜਦੋਂ ਲੋਕ ਇਕੱਠੇ ਹੋਏ, ਫਿਰ ਦਰਵਾਜ਼ਾ ਕੁਛ ਟੁੱਟ ਗਿਆ ਤੇ ਕੁਛ ਰਹਿ ਗਿਆ ਤੀ ਜੀ। ਫਿਰ ਸਮਾਰ ਕੇ ਚੰਗੀ ਤਰ੍ਹਾਂ ਹੱਥੋਂ ਹੱਥੀਂ ਇਹ ਬੱਚੇ ਕੱਢੇ ਜੀ, ਇੰਨੇ ਇੰਨੇ ਮਿੱਟੀ ਦੇ ਵਿੱਚੋਂ ਕੱਢੇ। ਦੀਂਦੇ ਨਹੀਂ ਤੀ ਬੱਚੇ, ਨਾ ਇਹਦੇ ਘਰ ਵਾਲੀ ਦਿੰਦੀ ਤੀ, ਮੇਰੇ ਨੂੰਹ ਦਿੰਦੀ ਤੀ, ਨਾ ਮੇਰੇ ਪੋਤਾ ਪੋਤੀ ਦਿੰਦੇ ਤੀ ਵੀ ਕਿੱਥੇ ਪਏ ਨੇ ਕਿੱਥੇ ਨਾ ਪਏ ਨੇ। ਵੀ ਬਸ ਪੰਜ ਸਕਿੰਟਾਂ ਦੇ ਵਿੱਚ ਇਹ ਕੱਢ ਲਏ ਸੀ ਜੀ।
ਯਾਨੀ ਕਿ ਰੱਬ ਨੇ ਰੱਖ ਲਿਆ।
ਹਾਂ, ਰੱਖਤੇ ਜੀ ਅਸੀਂ ਰੱਬ ਨੇ, ਬਸ ਜਿਵੇਂ ਚੜ੍ਹ ਕੇ ਆਏ ਤੀ ਪਰਮਾਤਮਾ ਹੱਥ ਦੇ ਕੇ ਸਾਨੂੰ ਰੱਖਤਾ ਜੀ।
ਮਾਤਾ, ਅੱਗੇ ਉਸ ਸਮੇਂ ਤੁਸੀਂ ਸੁੱਤੇ ਪਏ ਸੀ ਜਾਂ ਜਾਗਦੇ ਸੀ?
ਜਾਗਦੀ ਪਈ ਤੀ ਜੀ, ਜਾਗਦੀ ਪਈ ਤੀ। ਮੈਂ ਸਾਢੇ ਚਾਰ ਵਜੇ ਉੱਠੀ ਤੀ ਜੀ, ਚਾਹ ਚੂ ਪੀ ਲਈ ਤੀ, ਮੈਂ ਨਹਾ ਨੂਹ ਲਈ ਤੀ ਜੀ, ਮੈਂ ਦਵਾਈ ਲੈਣ ਜਾਣਾ ਸੀ ਜੀ, ਉਸ ਕਰਕੇ ਉੱਠ ਕੇ ਖੜੀ ਤੀ ਮੈਂ ਸੁਨੇਹਾ।
ਹੂੰ।
ਲੱਗਦਾ ਕਿ ਜੇਕਰ ਸਵੇਰ ਦਾ ਸਮਾਂ ਨਾ ਹੁੰਦਾ, ਰਾਤ ਹੁੰਦੀ ਤਾਂ
ਫੇਰ ਤਾਂ ਸਾਡਾ ਕਿੱਥੇ ਜੀ, ਫੇਰ ਨਹੀਂ ਤੀ ਸਾਡਾ ਕੋਈ ਵੀ, ਸੁੱਤੇ ਪਏ ਹੁੰਦੇ ਰਾਤ ਨੂੰ ਕੀ ਪਤਾ ਲੱਗਦਾ ਤੀ। ਕੂਲਰ ਚੱਲਦੇ ਤੀ ਜੀ, ਆਂਢ ਗੁਆਂਢ 'ਚ ਵੀ ਕੂਲਰ ਚੱਲਦੇ ਨੇ, ਪੱਖੇ ਚੱਲਦੇ ਨੇ, ਫੇਰ ਕਿਸੇ ਨੇ ਵੀ ਨਹੀਂ ਤੀ ਦੇਖਣਾ ਹੈਗਾ। ਉਹ ਤਾਂ ਸੁੱਤੇ ਜਾਗਦੇ ਬੈਠੇ ਸੀ ਅਸੀਂ, ਇਹ ਜਾਗਦਾ ਤੀ ਇਹਦਾ ਪਾਪਾ, ਇਹ ਕੁੜੀ ਭੱਜ ਕੇ ਮੇਰੀ ਭੈਣ ਉੱਠ ਖੜੀ, ਉਹ ਵੀ ਪਈ ਸੀਗੀ। ਬਸ ਉਹਨੇ ਕਹਿਤਾ ਵੀ ਕੁਛ ਡਿੱਗ ਗਿਆ, ਡਿੱਗ ਗਿਆ, ਅੰਦਰੋਂ ਲੌਕ ਤੀ ਦਰਵਾਜ਼ਾ ਜੀ। ਬਸ ਉਹ ਤਾਂ ਹੱਥੋਂ ਹੱਥੀ ਬਸ ਬੱਚਿਆਂ ਦਾ ਕੋਈ ਪਤਾ ਨਹੀਂ ਲੱਗਦਾ ਵੀ ਕਿੱਥੇ ਪਏ ਨੇ ਕਿੱਥੇ ਨਾ, ਇੰਨੇ ਇੰਨੇ ਮਿੱਟੀ ਦੇ ਵਿੱਚੋਂ ਦਬੇ ਹੋਏ ਕੱਢੇ ਤੀ ਜੀ।
ਮੈਂ ਤਾਂ ਹੁਣ ਕੀ, ਕਿਉਂਕਿ ਸਮਾਜ ਸੇਵੀ ਜਦੋਂ ਅਜਿਹੀ ਘਟਨਾ ਵਾਪਰ ਜਾਂਦੀ ਹੈ ਕਿਸੇ ਪਰਿਵਾਰ ਦੇ ਨਾਲ, ਸਮਾਜ ਸੇਵੀ ਅੱਗੇ ਆਉਂਦੇ ਨੇ ਮਦਦ ਦੇ ਲਈ, ਸਰਕਾਰਾਂ ਅੱਗੇ ਆਉਂਦੀਆਂ ਨੇ, ਉਹਨਾਂ ਨੂੰ ਕੀ ਬੇਨਤੀ ਕਰਨਾ ਚਾਹੁੰਦੇ?
ਬੇਨਤੀ ਬੇਨਤੀ ਤਾਂ ਆਈ ਆ ਜੀ, ਬਸ ਸਾਨੂੰ ਪਹਿਲਾਂ ਵੀ ਅਸੀਂ ਸਰਕਾਰ ਦੀ ਮਦਦ ਲੈਤੀ ਤੀ ਤਾਂ ਖੜਾ ਕਰਿਆ ਤੀ, ਵੀ ਹੁਣ ਵੀ ਸਾਨੂੰ ਚੱਲ ਮਦਦ ਦੇਵੇ ਸਾਡੇ, ਮੇਰੀ ਨੂੰਹ ਦਾ ਚੱਲ ਇਲਾਜ ਦਾ ਉਹ ਹੋਵੇ, ਵੀ ਇਹੀ ਮਦਦ ਮੰਗਦੇ ਆਂਗੇ।
ਕੀ ਨਾਮ ਆ ਜੀ?
ਮੇਰਾ ਨਾਮ ਕਰਮਜੀਤ ਸਿੰਘ ਆ ਜੀ।
ਕਰਮਜੀਤ, ਪਰਿਵਾਰ 'ਚ ਜਦੋਂ ਹਾਦਸਾ ਵਾਪਰਿਆ, ਦੱਸੇ ਤੇ ਵੀ ਜਾ ਰਿਹਾ ਕਿ ਵੀਹ ਬਾਈ ਸਾਲ ਪਹਿਲਾਂ ਇੱਕ ਸਰਪੰਚ ਤੁਹਾਨੂੰ ਗ੍ਰਾਂਟ ਦਿੰਦਾ, ਜਿਹਦੇ ਮਦਦ ਦੇ ਨਾਲ ਕਮਰਾ ਉਸਾਰਿਆ ਜਾਂਦਾ।
ਹਾਂਜੀ, ਪਹਿਲਾਂ ਸਾਨੂੰ ਆਪਣੇ ਸਰਪੰਚ ਸਾਹਿਬ ਨੇ ਖੰਨਾ ਸਾਹਿਬ ਤੋਂ ਹੈਲਪ ਦਵਾਈ ਸੀ ਸਾਨੂੰ, ਉਦੋਂ ਅਸੀਂ ਇਹ ਮਕਾਨ ਖੜ੍ਹਾ ਕੀਤਾ ਸੀਗਾ ਜੀ। ਉਸ ਤੋਂ ਬਾਅਦ ਮਕਾਨ ਖੜ੍ਹਾ ਕਰਨ ਤੋਂ ਅੱਜ ਸ਼ਨੀਵਾਰ ਨੂੰ ਸਵੇਰੇ ਪੌਣੇ ਪੰਜ ਅਤੇ ਪੰਜ ਦੇ ਵਿਚਾਲੇ ਇਹ ਹਾਦਸਾ ਹੁੰਦਾ ਜੀ ਕਿ ਮੈਂ ਬਾਥਰੂਮ ਦੇ ਵਿੱਚ ਸੀ ਜਦੋਂ ਇਹ ਦਵਾ ਛੱਤ ਗਿਰੀ ਅਤੇ ਮੇਰੀ ਗੁੜੀਆ ਵੀ ਉੱਠੀ ਅਤੇ ਮੇਰੇ ਸਾਲੀ ਆਈ ਸੀ ਉਹ ਵੀ ਉੱਠੀ, ਉਹਨੇ ਰੌਲਾ ਪਾਇਆ ਅਤੇ ਮੇਰੀ ਸਾਲੀ ਦਾ ਮੁੰਡਾ ਆਇਆ ਸੀ ਇੱਕ ਹੋਰ, ਇੱਕ ਤਾਂ ਅੰਦਰ ਪਿਆ ਸੀ, ਇੱਕ ਬਾਹਰ ਪਿਆ ਸੀਗਾ। ਉਹਨੇ ਦਰਵਾਜ਼ਾ ਤੋੜਿਆ, ਦਰਵਾਜ਼ਾ ਤੋੜ ਕੇ ਸਾਰੇ ਬੱਚਿਆਂ ਨੂੰ, ਸਾਨੂੰ ਕੋਈ ਪਤਾ ਨਹੀਂ ਸੀ ਵੀ ਕੌਣ ਕਿੱਥੇ ਪਿਆ, ਪੱਥਰ ਪੁੱਥਰ ਹਟਾਏ। ਮੇਰੀ ਗੁੜੀਆ ਨੇ ਜਾ ਕੇ, ਮੇਰੀ ਗੁੜੀਆ ਵਿਆਹੀ ਹੋਈ ਹੈ ਜੀ, ਉਹਨੇ ਜਾ ਕੇ ਵਿਹੜੇ ਦੇ ਵਿੱਚ ਰੌਲਾ ਪਾਇਆ, ਘਰੋਂ ਜਾ ਕੇ ਕਿਹਾ ਵੀ ਸਾਨੂੰ ਮੇਰੇ ਸਾਨੂੰ ਬਚਾਓ, ਸਾਡੇ ਜਵਾਕਾਂ ਨੂੰ ਬਚਾਓ, ਸਾਡੇ ਮਕਾਨ ਦੀ ਛੱਤ ਗਿਰ ਗਈ। ਇਸ ਕਰਕੇ ਸਾਰੇ ਅੱਠ ਆ ਗਏ ਜੀ, ਆ ਕੇ ਸਾਰਿਆਂ ਨੇ ਹੈਲਪ ਕੀਤੀ। ਹੈਲਪ ਦੇ ਨਾਲ ਹੀ ਸਾਡੇ ਬੱਚੇ ਬਚੇ ਨੇ, ਨਹੀਂ ਤਾਂ ਸਾਡੇ ਪੰਜ ਜਾਨਾਂ ਅਸੀਂ ਖਤਮ ਸੀ ਜੀ, ਖਤਮ ਸੀ ਜੀ ਅਸੀਂ।
ਪੰਜ ਜਾਨਾਂ ਖਤਮ ਤੁਹਾਨੂੰ ਨਹੀਂ ਲੱਗਦਾ ਕਿ ਜੇਕਰ, ਮੈਨੂੰ ਲੱਗਦਾ ਰਿਸ਼ਤੇਦਾਰ ਨਾ ਆਏ ਹੁੰਦੇ, ਮਦਦ ਸ਼ਾਇਦ ਇੰਨੀ ਨਾ ਹੁੰਦੀ, ਕਿਉਂਕਿ ਆਂਢ ਗੁਆਂਢ ਨੂੰ ਟਾਈਮ ਲੱਗਦਾ ਉੱਠਣ ਲੱਗੇ, ਆਉਣ ਲੱਗੇ?
ਹਾਂਜੀ, ਜੇ ਆਂਢ ਗੁਆਂਢ ਨਾ ਆਉਂਦਾ, ਰਿਸ਼ਤੇਦਾਰ ਨਾ ਆਏ ਹੁੰਦੇ ਜੀ, ਸਾਡੇ ਪੰਜੇ ਮੈਂਬਰ ਖਤਮ ਸੀ ਜੀ, ਜਿਹਦੇ ਵਿੱਚੋਂ ਸਾਡੀ ਉਸ ਟਾਈਮ ਹੱਥੋਂ ਹੱਥੀ ਚੱਕ ਕੇ ਲੈ ਗਏ ਸੀ। ਪਹਿਲਾਂ ਸਰਕਾਰੀ ਹਸਪਤਾਲ 'ਚ ਲੈ ਗਏ ਆਪਣੇ ਸਰ ਸੰਗਰੂਰ ਹੀ, ਉਸ ਤੋਂ ਬਾਅਦ ਰਜਿੰਦਰਾ ਹੋਸਪਿਟਲ 'ਚ ਸਾਡੀ ਨੂੰਹ ਦਾਖਲ ਹੈ, ਉਹਦਾ ਚੂਲਾ ਦਾ ਤਾਂ ਆਪਰੇਸ਼ਨ ਹੋਵੇ, ਕਾਫੀ ਸੀਰੀਅਸ ਹੈ ਜੀ ਉਹ।
ਬਿਲਕੁਲ, ਇਹਨਾਂ ਦਾ ਕਹਿਣਾ ਕਿ ਪਰਿਵਾਰਕ ਮੈਂਬਰ ਆਏ ਹੋਏ ਸੀ ਅਤੇ ਆਂਢ ਗੁਆਂਢ ਨੇ ਮਦਦ ਕੀਤੀ। ਕਹਿ ਰਹੇ ਨੇ ਕਿ ਵੀਹ ਬਾਈ ਸਾਲ ਪਹਿਲਾਂ ਅਰਵਿੰਦ ਖੰਨਾ ਜਦੋਂ ਸੰਗਰੂਰ ਦੇ ਵਿਧਾਇਕ ਹੁੰਦੇ ਸੀ ਤਾਂ ਉਹਨਾਂ ਦੇ ਵੱਲੋਂ ਇਹਨਾਂ ਦੀ ਮਦਦ ਕੀਤੀ ਗਈ ਸੀ ਇਸ ਕਮਰੇ ਨੂੰ ਬਣਾਉਣ ਦੇ ਲਈ, ਅਤੇ ਵੀਹ ਬਾਈ ਸਾਲ ਹੋ ਗਏ, ਪਰ ਅੱਜ ਦਾ ਦਿਨ ਜਦੋਂ ਮੀਂਹ ਪੈਂਦਾ, ਮੀਂਹ ਹਟਦਾ, ਲੋਕਾਂ ਨੂੰ ਰਾਹਤ ਮਿਲਦੀ ਆ ਗਰਮੀ ਤੋਂ, ਪਰ ਇਸ ਪਰਿਵਾਰ ਦੇ ਲਈ ਮੀਂਹ ਦੀ ਗੱਲ ਕੀਤੀ ਜਾਵੇ ਤਾਂ ਆਫਤ ਬਣ ਕੇ ਆਇਆ। ਹੁਣ ਪਰਿਵਾਰ ਸਰਕਾਰ ਅਤੇ ਸਮਾਜ ਸੇਵੀ ਅੱਗੇ ਮਦਦ ਦੀ ਗੁਹਾਰ ਲਾ ਰਿਹਾ। ਉਹ ਕਹਿ ਰਹੇ ਨੇ ਕਿ ਜਿਸ ਤਰ੍ਹਾਂ ਪਹਿਲਾਂ ਮਦਦ ਦੇ ਨਾਲ ਅਸੀਂ ਆਪਣਾ ਘਰ-ਬਾਰ ਬਣਾਇਆ, ਤੇ ਹੁਣ ਵੀ ਜੇਕਰ ਸਰਕਾਰ ਮਦਦ ਕਰ ਦੇਵੇ ਤਾਂ ਇਹਨਾਂ ਨੂੰ ਸਹਾਰਾ ਲੱਗ ਸਕਦਾ।
ਕੈਮਰਾਮੈਨ ਮਹਿੰਦਰ ਦੇ ਨਾਲ ਹਰਜੀਤ ਸਿੱਧੂ, ਲਿਵਿੰਗ ਇੰਡੀਆ।